ਸਤਿ ਸ੍ਰੀ ਅਕਾਲ ਜੀ। ਬੰਨ ਦੀ ਸੇਵਾ ਚੱਲ ਰਹੀ ਹੈ ਜੀ ਪਿੰਡ ghonewal। ਇਹ ਸੇਵਾ ਗੁਰੂ ਕੇ ਬਾਗ ਵਾਲੇ ਬਾਬਾ ਜੀ ਵੱਲੋਂ ਕਰਵਾਈ ਜਾ ਰਹੀ ਹੈ। ਬਹੁਤ ਵੱਡਾ ਪਾੜ ਪਿਆ ਹੋਇਆ ਜੀ। ਲੰਗਰ ਦਾ ਪ੍ਰਬੰਧ ਵੀ ਬਾਬਾ ਜੀ ਵੱਲੋਂ ਕੀਤਾ ਜਾ ਰਿਹਾ ਹੈ। ਗੁਰੂ ਕੇ ਬਾਗ ਵਾਲੇ ਬਾਬਾ ਜੀ ਹੜ੍ਹ ਪੀੜਤਾਂ ਲਈ ਸੇਵਾ ਨਿਭਾ ਰਹੇ ਨੇ ਅਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਬੰਨ੍ਹ 'ਤੇ ਪਹੁੰਚੋ। ਤੁਹਾਡੇ ਕੋਲ ਜੋ ਵੀ ਸਾਧਨ ਨੇ, ਮਿੱਟੀ, ਤੋੜੇ, ਟਰੈਕਟਰ, ਜੋ ਕੁਝ ਵੀ ਤੁਹਾਡੇ ਕੋਲ ਆ, ਉਹ ਲੈ ਕੇ ਬੰਨ੍ਹ 'ਤੇ ਪਹੁੰਚੋ, ਤਾਂ ਕਿ ਇਹ ਜਿਹੜਾ ਪਾੜ ਪਿਆ ਹੋਇਆ ਹੈ, ਇਸ ਬੰਨ੍ਹ ਦੇ ਪਾੜ ਨੂੰ ਪੂਰਿਆ ਜਾ ਸਕੇ ਅਤੇ ਇਲਾਕੇ ਨੂੰ ਬਚਾਇਆ ਜਾ ਸਕੇ, ਤਾਂ ਕਿ ਜੋ ਵੀ ਪਾਣੀ ਉੱਧਰੋਂ ਆ ਰਿਹਾ ਹੈ, ਉਸ ਪਾਣੀ ਨੂੰ ਰੋਕਿਆ ਜਾ ਸਕੇ। ਅਤੇ ਲਗਾਤਾਰ ਬਾਬਾ ਜੀ ਸੇਵਾ ਨਿਭਾ ਰਹੇ ਨੇ ਅਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਕੇ ਬਾਗ ਵਾਲੇ ਬਾਬਾ ਜੀ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਅਤੇ ਜਲਦੀ ਤੋਂ ਜਲਦੀ ਸੰਗਤ ਇੱਥੇ ਪਹੁੰਚੇ, ਤਾਂ ਕਿ ਸੰਗਤ ਦੇ ਸਹਿਯੋਗ ਨਾਲ ਇਸ ਬੰਨ੍ਹ ਨੂੰ ਪੂਰਿਆ ਜਾ ਸਕੇ। ਆਪ ਜੀ ਦਾ ਧੰਨਵਾਦ ਜੀ।